ਹਾਂਜੀ ਗਾਇਸ, ਸਤਿ ਸ਼੍ਰੀ ਅਕਾਲ। ਮੈਂ ਤੁਹਾਡਾ ਆਪਣਾ ਗੁਰਪਿੰਦਰ ਸਿੰਘ, ਮੇਰਾ ਚੈਨਲ ਗੁਰਸਿੱਧੂ ਪੀਬੀ ਤੇਈ। ਤੇ ਆਪਾਂ ਜਾ ਰਹੇ ਹਾਂ ਜੀ ਅੱਜ ਫਤਿਹਗੜ੍ਹ ਸਾਹਿਬ ਸੰਗਰਾਂਦ ਤੇ।
ਉਹਦਾ ਸੰਗਤ ਆ ਦੇਖੋ ਆਉਣ ਲੱਗ ਗਈ, ਦੇਖੋ ਕਿੰਨੀ ਭੀੜ ਹੈ। ਆ ਦੇਖੋ ਟਰਾਲੀਆਂ ਭਰ ਭਰ ਕੇ ਆਉਣ ਲੱਗ ਗਈਆਂ। ਹੁਣ ਤੁਸੀਂ ਇਹ ਲਾ ਲਓ ਵੀ ਫਤਿਹਗੜ੍ਹ ਸਾਹਿਬ ਤੋਂ ਤਿੰਨ ਕਿਲੋਮੀਟਰ ਪਿੱਛੇ ਜਾਮ ਲੱਗਿਆ ਵਾ। ਦੇਖਦੇ ਹਾਂ ਜੀ ਜਗਤਾਰ ਸਿੰਘ ਲੱਭਣ ਆਇਆ ਫਲੀਆਂ, ਲੱਭੀਆਂ ਫਲੀਆਂ ਜਗਤਾਰ ਹੈ? ਤੁਹਾਨੂੰ ਵੀ ਦਿਖਾਉਨੇ ਆ।
ਟਮਾਟਰ ਵਾਹ ਜੀ ਵਾਹ, ਮੇਰੇ ਤਾਂ ਕਈ ਦਿਨ ਬਾਅਦ ਟਮਾਟਰ ਹੈ ਜੀ ਬੇਲਾਂ ਵਾਲਾ, ਇਹ ਤਾਂ ਹੀ ਨਾ ਵਿਚਰਾ। ਦੇਖੋ ਉਧਰ ਵੀ ਲੱਗੇ ਹੋਏ ਨੇ ਵਿੱਚ ਨੂੰ,
ਹੈ ਨਹੀਂ ਉਰੇ। ਦੇਖ ਤਾਂ
ਬਾਤ ਕਿੰਨੀਆਂ ਤਾਂ ਲੱਗੀਆਂ ਮੈਨੇ ਯਾਰ।
ਇੰਨੀਆਂ ਕਿਹਨੂੰ ਦੇਤੀਆਂ ਤੋੜ ਕੇ? ਕਿਹਨਾਂ ਨੂੰ? ਭਾਰਸ ਵਾਲਿਆਂ ਨੂੰ ਨਾ ਦੱਸ। ਵੀ ਦਾ ਫੁੱਲ ਵੀ ਤੋੜ ਲੈ ਯਾਰ, ਕਿੰਨੀ ਸੋਹਣੀ ਗੋਭੀ ਲੱਗੀ ਪਈ ਆ, ਵੀ ਤੋੜ ਯਾਰ।
ਵੀ ਗੋਭੀ ਕਿੰਨੀ ਘੈਂਟ ਲੱਗੀ ਵੀ ਆ, ਦੇਖੋ ਦਿਖਾਉਣਾ ਤੁਹਾਨੂੰ।
ਗੋਭੀ ਵੀ ਪੂਰੀ ਵਧੀਆ ਲੱਗੀ ਹੋਈ ਆ। ਇਹ ਫੁੱਲ ਇੱਕ ਅੱਧਾ ਹੀ ਲੱਗਿਆ ਵਾ ਗੋਭੀ ਦਾ, ਇੱਕੋ ਹੈ। ਆ ਧਨੀਆ ਵੀ ਤੋੜ ਕੇ ਤਾਰ ਵਿੱਚ ਪਾ ਦੀ। ਧਨੀਆ ਇੱਕੋ ਆ ਫੁੱਲ, ਉਹੀ ਪਾ ਦੇ ਤੋੜ ਕੇ, ਕੁਛ ਨਹੀਂ ਹੁੰਦਾ। ਹੈਗਾ ਇੱਕ ਹੋਰ?
ਦੋ ਨੇ ਹਨਾ, ਇੱਕ ਆ ਲੱਗਿਆ ਵਾ, ਦੇਖ ਕਿੰਨਾ ਵਧੀਆ ਲੱਗਿਆ ਵਾ।
ਆ ਤੂੰ ਐ ਕਰ, ਆ ਧਨੀਆ ਵੀ ਪਾ ਦੇ। ਆ ਧਨੀਆ ਵੀ ਹੈਗਾ, ਹੋਰ ਧਨੀਆ। ਆ ਕੀ ਹੈ? ਸਗਮਲ, ਸਗਮਲ ਲਾਏ ਹੋਏ ਨੇ। ਆਹ ਲਸਣ ਹੈ, ਠੀਕ ਹੈ ਜੀ, ਧਨੀਆ, ਗੋਭੀ, ਬਾਕੀ ਮੇਥੇ। ਉਹ ਦੇਖੋ ਪਰਾਂ ਮੇਥੇ ਨੇ, ਉਹ ਗਾਜਰਾਂ ਨੇ, ਆਹ ਵੀ ਗਾਜਰਾਂ ਨੇ। ਬਥੇਰਾ ਸਮਾਨ ਤਾਂ ਜੀ ਬਹੁਤ ਕੁਛ ਲਾਈ ਬੈਠੇ ਨੇ ਇੱਥੇ, ਬੈਠੇ ਕਰੀ ਜਾਂਦੇ ਨੇ ਵਧੀਆ ਜੀ। ਆਹ ਤੋੜਨਾ ਤਾਂ ਯਾਰ ਜਿਹੜਾ ਬੜਾ ਇੱਧਰ ਲੱਗਿਆ ਵਾ ਇੱਥੇ। ਹਾਂ ਇਹ ਤੋੜ, ਆਹ ਦੇਖ, ਇਹਨੂੰ ਇਹਨੂੰ ਦਾਤੀ ਨਾ ਕੱਢਦੀ ਦਿਖਾਈ। ਨਾਲੇ ਬਿਨਾ ਸਪਰੇਅ ਤੋਂ, ਬਿਨਾ ਕਿਸੇ ਚੀਜ਼ ਤੋਂ ਘੈਂਟ ਗੋਭੀ। ਤਿੰਨ ਬੂਟੇ ਉਹ ਲੱਗੇ ਪਏ ਨੇ ਫੁੱਲ ਜੇ। ਹਾਂ ਹੈ ਹੋਰ ਧਨੀਆ, ਧਨੀਆ ਦੇਖਣਾ ਤਾਂ ਜੀ, ਜੇ ਧਨੀਆ ਹੈਗਾ ਧਨੀਆ ਪਵਾ ਦਿਓ ਵਿੱਚ। ਧਨੀਆ ਆਪਣੇ ਸਿੱਧਮਾ ਹੋਇਆ ਨਹੀਂ ਐਤਕੀ ਜੰਮਾ ਹੀ। ਉਹ ਤਾਂ ਉਹ ਨਾ ਰੱਖਿਓ ਜੀ, ਉਹ ਤਾਂ ਬੇਕਾਰ, ਉਹ ਆਪਣੇ ਕੰਮ ਦੀ ਚੀਜ਼ ਨਹੀਂ।
ਦੋ ਕਿਲੋ ਤੇ ਕੁੜੀ ਚੋਰ ਤੇ
ਉਹ ਨਹੀਂ ਨਹੀਂ ਲੱਗਿਆ ਬਈ ਕਿਤੇ।
ਹਾਂ ਲੱਗੇ ਹੋਣੇ।
ਉਹ ਦੇਖੋ ਲੱਗੇ ਪਏ, ਉਹ ਦੇਖੋ ਵਿੱਚ ਉਹ ਲਮਕਦਾ, ਉਹ ਦੇਖੋ ਹੈਨਾ। ਹੂੰ ਇਹ ਪਰਾ ਦੇਖੋ ਹਲੇ, ਆ ਦੇਖੋ ਕਈ ਇਹ ਵੀ ਵਧੀਆ ਖੜੇ ਨੇ, ਇਹਦੇ ਉੱਪਰ ਵੀ ਹੋਣੇ। ਕਰੇਲੇ ਵੀ ਲੱਗੇ ਹੋਏ ਨੇ।
ਚੜੀ ਵੀ ਹੈਗੀ ਬਿੱਲ।
ਹਾਂ ਕਰੇ, ਆਹ ਦੇਖੋ ਜੀ ਕਰੇਲੇ ਆ ਛੋਟੇ ਨੇ, ਪਰ ਜੇ ਕੋਈ ਬੜਾ ਕਰੇਲਾ ਵੀ ਉਹ ਲੱਗਿਆ ਵਾ, ਦੇਖੋ ਕਿੰਨਾ ਘੈਂਟ ਆ, ਉਹ ਲੱਗਿਆ ਵਾ, ਉਹ ਦੇਖੋ।
ਹੋਰ ਉਹਦਾ ਕੋਈ ਖਰਾਬ ਜਾ ਉਹ
ਨਾ ਹੀ ਉੱਪਰ ਲੱਗਿਆ ਵਾ, ਉਹ ਦੇਖੋ ਸਾਫ ਜਾ ਵਧੀਆ ਲੱਗਿਆ ਵਾ। ਉਹ ਦੇਖੋ ਉੱਪਰ ਉਹ ਲਮਕਦੇ ਨੇ, ਉਹ ਦੇਖੋ।
ਇਹ ਤੋੜੋ
ਬੰਦਾ ਸਾਡਾ ਧਿਆਨ ਨਹੀਂ ਨਾ ਕਰਦਾ ਜੰਮੇ ਹੀ, ਚੀਜ਼ਾਂ ਇੱਕਣੇ ਪਕਾ ਦਿੰਦਾ ਉੱਪਰ, ਤੋੜਦਾ ਹੈ ਨਹੀਂ, ਫਿਰ ਲੋਕ ਆਉਂਦੇ ਨੇ ਉਹ ਤੋੜ ਕੇ ਲੈ ਜਾਂਦੇ ਨੇ। ਮਸਾ ਚੀਜ਼ ਆ। ਹਾਂ ਜੀ, ਹੁਣ ਇੱਥੇ ਜਿਵੇਂ ਨਰੇਗਾ ਤੇ ਲੱਗੇ ਪਏ ਨੇ ਜਿਹੜੇ ਬੰਦੇ, ਉਹ ਆ ਜਾਂਦੇ ਨੇ, ਉਹ ਲੈ ਜਾਂਦੇ ਨੇ ਤੋੜ ਕੇ। ਹੁਣ ਹੋਰ ਕਈਆ ਦੇਖੋ, ਤੁਹਾਨੂੰ ਚੀਜ਼ ਦਿਖਾਵਾਂ, ਦੇਖੋ ਉਹ ਦੇਖੋ ਕਿੰਨਾ ਘੈਂਟ ਇਹ ਆਹ ਦੇਖੋ, ਹੈਂ ਘਈਆ ਦੇਖੋ ਥੱਲੇ ਧਰਤੀ 'ਚ ਵੜ ਗਿਆ ਕਿ ਨਹੀਂ?
ਉਹੀ ਉਹੀ ਛੱਡਦੇ ਕੁੜੀ ਚੋਦ ਦੇ।
ਦੇਖੋ ਕਿੱਡਾ ਘਈਆ ਲੱਗਿਆ ਹਨਾ, ਆਹ ਰਿਕਾਰਡ ਹੀ ਹੋਊਗਾ ਇਹਦਾ ਤਾਂ। ਉਹਨੂੰ ਵੀ ਵਾਧੂ ਲੱਗਦੇ ਨੇ ਘਈਏ। ਫਿਰ ਇੱਕ ਵੇਲ ਆ ਚੜੀ ਹੋਈ ਆ ਉੱਪਰ, ਆ ਦੇਖੋ, ਇਹਨੂੰ ਵੀ ਘਈਏ ਬਹੁਤ ਉਹ ਲਮਕਦੇ ਨੇ, ਦੇਖੋ ਉਹ ਦੇਖੋ ਲਮਕਦੇ, ਉਹ ਦੇਖੋ।
ਉਹ ਲਟਕਦੀਆਂ ਉੱਪਰ
ਯਾਨੀ ਕਿ ਬਥੇਰੀ ਸਬਜ਼ੀ ਭਾਜੀ ਤਾਂ ਨਾ ਹੀ ਬੰਦਾ ਕਰਨ ਵਾਲਾ ਚਾਹੀਦਾ। ਸਬਜ਼ੀ ਭਾਜੀ ਤਾਂ ਚਾਹੇ ਨਾ ਅੱਧੇ ਪਿੰਡ ਨੂੰ ਰਜਾ ਦਿਓ ਤੁਸੀਂ।
ਹੂੰ। ਉਹ ਚੱਲ ਚੱਲ।
ਨੂੰ ਇੱਕ ਚੀਜ਼ ਦਿਖਾਉਂਦੇ ਆ, ਆ ਜਿਹੜੀ ਕਣਕ ਹੈ ਇਹ ਢਾਈ ਕੁ ਕਿੱਲੇ ਨਾ ਤਿੰਨ ਕਿੱਲੇ ਸਪੈਸ਼ਲ ਬੀਜੇ ਹੋਏ ਨੇ ਇਹ ਕਣਕ ਦੇ ਸਹੁਰਾ ਸਾਹਿਬ ਨੇ। ਯਾਨੀ ਕਿ ਨਾ ਤਾਂ ਕੋਈ ਇਹਦੇ ਤੇ ਸਪਰੇਅ ਕਰੀ ਹੈ, ਨਾ ਕੋਈ ਦਵਾਈ ਛਿੜਕੀ ਹੈ, ਨਾ ਕੁਛ, ਸਿਰਫ ਦੇਸੀ ਰੇਹ ਜਿਹੜਾ ਆਪਣਾ ਘਰ ਦਾ, ਸਿਰਫ ਉਹ ਸਿੱਟਿਆ ਹੋਇਆ, ਕੋਈ ਸਪਰੇਅ ਨਹੀਂ, ਕੋਈ ਕੁਛ ਨਹੀਂ ਕਰਿਆ ਹੋਇਆ। ਜੇ ਕਿਸੇ ਨੂੰ ਚਾਹੀਦੀ ਹੋਈ ਤਾਂ ਦੱਸ ਦਿਓ ਕਣਕ, ਕੋਈ ਮੈਨੂੰ ਆਪਣਾ ਮੈਸੇਜ ਕਰ ਦਿਓ, ਠੀਕ ਹੈ ਜੀ। ਮੈਂ ਨਹੀਂ ਨੰਬਰ ਡਿਸਕ੍ਰਿਪਸ਼ਨ 'ਚ ਆਪਣਾ ਪਾ ਦੂੰਗਾ, ਜੇ ਕਿਸੇ ਨੂੰ ਚਾਹੀਦੀ ਹੋਈ ਕਣਕ ਤਾਂ ਦੇ ਦਾਂਗੇ। ਯਾਨੀ ਕਿ ਢਾਈ ਤਿੰਨ ਕਿੱਲਿਆਂ ਦੀ ਕਣਕ ਬਿਨਾਂ ਸਪਰੇਅ ਰੇਹ ਤੋਂ ਅਸੀਂ ਵੀ ਇਹੀ ਰੱਖਦੇ ਹਾਂ ਘਰ ਜਿਹੜੀ ਬੀਜਦੇ ਹਾਂ ਹੁਣ ਬਿਨਾਂ। ਨਾਲੇ ਵਧੀਆ ਦੇਖਿਓ ਕਣਕ, ਦੇਖਿਓ ਰੰਗ ਦੇਖਿਓ ਕਣਕ ਦਾ ਕਿੰਨੇ ਟੌਪ ਦਾ, ਠੀਕ ਹੈ ਜੀ।
ਪੰਜ ਛੇ ਛੇ ਕੁਆਂਟਲ ਲੱਗਦੀਆਂ।
ਦੇਖੋ ਕਣਕ ਤੁਹਾਨੂੰ ਮੈਂ ਨੇੜੇ ਜਾ ਕੇ ਦਿਖਾਉਣਾ, ਬੜੀ ਟੌਪ ਦੀ ਕਣਕ ਖੜੀ ਆ, ਦੇਖੋ ਤੁਹਾਨੂੰ ਦਿਖਾਉਣਾ। ਆਹੀ ਖੇਤ ਆ ਬਸ ਆਪਣਾ ਜਿਹੜਾ, ਇਹਦੇ 'ਚ ਕੋਈ ਸਪਰੇਅ ਨਹੀਂ, ਕੋਈ ਰੇਹ ਨਹੀਂ, ਕੋਈ ਕੁਛ ਨਹੀਂ। ਆਹ ਦੇਖੋ, ਆਹ ਖੜੀ ਆ, ਦੇਖੋ ਕਣਕ, ਕਣਕ ਦੇਖੋ ਕੈਸੀ ਖੜੀ ਆ, ਕਿੰਨੇ ਟੌਪ ਦੀ ਆ, ਦੇਖੋ ਐਨ ਸਿਰ ਹੈ ਜੀ, ਅਲੱਗ ਅਲੱਗ ਹੀ ਰੰਗ ਹੈ ਜੀ ਇਹਦਾ।
ਕੱਖ ਕੱਖ ਨਹੀਂ, ਕੰਡਾ ਕੁਛ ਨਹੀਂ ਦਿੱਤਾ।
ਦੇਖੋ ਇੰਨੀ ਸੋਹਣੀ ਕਣਕ ਖੜੀ ਆ, ਕੋਈ ਵਿੱਚ ਕਬਾੜ ਨਹੀਂ, ਦੇਖੋ ਕੁਛ ਨਹੀਂ, ਬਸ ਇਹੀ ਚੀਜ਼ ਹੈ ਜੀ। ਜਿਉਂ ਜਿਉਂ ਆਪਾਂ ਸਪਰੇਹਾਂ ਕਰੀ ਜਾਂਦੇ ਹਾਂ ਫਿਰ ਧਰਤੀ ਵੀ ਖਰਾਬ ਹੋ ਜਾਂਦੀ ਆ। ਆਹ ਜਗ੍ਹਾ ਤੇ ਸਪਰੇਅ ਘੱਟੇ, ਜਾਣੀ ਕਿ ਬਹੁਤ ਘੱਟ ਕਰੀ ਆ ਪਹਿਲਾਂ ਤੋਂ ਹੀ, ਕਿਉਂਕਿ ਇੱਥੇ ਨਾ ਦੇਖੋ ਆ ਗੋਬਰ ਗੈਸ ਹੈ, ਇਹ ਗੋਬਰ ਗੈਸ ਦਾ ਰੇਹ ਉਰੇ ਇਕੱਠਾ ਹੋ ਜਾਂਦਾ ਹੈ, ਹਰ ਛੇ ਮਹੀਨੇ ਬਾਅਦ ਉਰੇ ਇਕੱਠਾ ਹੋ ਜਾਂਦਾ।
ਟਰੈਕਟਰ ਨਾਲ ਟਰੈਕਟਰ ਨਾਲ ਖਿੱਚ ਕੇ
ਬਸ ਇਹ ਟਰੈਕਟਰ ਨਾਲ ਖਿੱਚ ਕੇ ਹੀ ਇੱਧਰ ਨਾਲ ਹੀ ਖੇਤ 'ਚ ਖੰਡਿਆ ਦਈਦਾ, ਯਾਨੀ ਕਿ ਤਾਂ ਹੀ ਬਹੁਤ ਵਧੀਆ ਨਾਲੇ ਖੇਤ ਬਣਿਆ ਵਾ ਵਧੀਆ, ਠੀਕ ਹੈ ਜੀ। ਚੀਜ਼ਾਂ ਉਰੇ ਤਾਂ ਹੀ ਕੋਈ ਵੀ ਚੀਜ਼ ਲਾ ਦਿਓ ਉਰੇ ਬਹੁਤ ਵਧੀਆ ਹੁੰਦੀ ਹੈ। ਆਹ ਲਸਣ ਐਡਾ ਵਧੀਆ ਹੁੰਦਾ ਜੀ ਪੂਰੇ ਟੌਪ ਦਾ।
ਗੋਭੀ ਗੋਭੀ
ਗੋਭੀ ਆ ਹੁਣ ਤੁਸੀਂ ਗੋਭੀ ਦਾ ਫੁੱਲ, ਗੋਭੀ ਦਾ ਫੁੱਲ ਤਾਂ ਮੈਂ ਤੁਹਾਨੂੰ ਦਿਖਾਇਆ ਹੀ ਹੈ, ਕਿੱਡੇ ਕਿੱਡੇ ਗੋਭੀ ਦੇ ਫੁੱਲ ਲੱਗਦੇ ਨੇ, ਐਨ ਵਧੀਆ ਹਾਲਤ ਹੈ ਜੀ, ਵਿੱਚ ਛੋਟੇ ਨੇ। ਬਾਕੀ ਜਿੰਨਾ ਕੁਝ ਵੀ ਲੱਗਿਆ ਵਾ ਧਨੀਆ, ਗਾਜਰ, ਸ਼ਲਗਮ, ਸਭ ਕੁਝ ਐਨ ਟੌਪ ਦਾ ਹੁੰਦਾ ਵਧੀਆ, ਕਿਉਂਕਿ ਉਰੇ ਦੇਸੀ ਰੇਹ ਬਹੁਤ ਜ਼ਿਆਦਾ ਪੈਂਦਾ ਜੀ। ਮੱਥਾ ਟੇਕ ਲਈ, ਅੱਜ ਸੰਗਰਾਂਦ ਹੈ। ਪਹਿਲਾਂ ਅਸੀਂ ਮੱਥਾ ਟੇਕਣਾ ਸੀਗਾ, ਫਿਰ ਪਾਪਾ ਜੀ ਨੂੰ ਥੋੜ੍ਹਾ ਜਿਹਾ ਕੰਮ ਸੀਗਾ, ਇਹਨਾਂ ਨੂੰ ਦਵਾਈ ਦਵਾਉਣੀ ਸੀਗੀ, ਦਵਾਈ ਲੈਣੀ ਸੀਗੀ ਇਹਨਾਂ ਨੇ, ਤਾਂ ਪਹਿਲਾਂ ਇਹਨਾਂ ਕੋਲ ਆ ਕੇ ਫਿਰ ਦਵਾਈ ਲੈ ਕੇ ਅਸੀਂ ਵਾਪਸ ਆ ਕੇ ਹੁਣ ਮੱਥਾ ਟੇਕਦੇ ਹਾਂ ਤੇ ਨਾਲੇ ਤੁਹਾਨੂੰ ਵੀ ਦਰਸ਼ਨ ਕਰਾਉਂਦੇ ਹਾਂ ਫਤਿਹਗੜ੍ਹ ਸਾਹਿਬ ਦੇ। ਓਕੇ ਜੀ। ਪਾਣੀ ਇਹ ਭਰ ਜਾਂਦਾ ਹੈ, ਵਧੀਆ ਸਿਸਟਮ ਕਰਿਆ ਵਾ। ਦੇਖੋ ਇੱਧਰ ਸਿੱਧਾ ਜਾ ਕੇ ਔਲੂ ਚ ਇਹ ਆ ਇਹ ਜਾਨਾ ਟੈਂਕੀ ਇਹ ਭਰ ਜਾਂਦੀ ਹੈ। ਇਹ ਪਾਣੀ ਹੁਣ ਦੇਖੋ, ਇਹ ਪਾਣੀ ਗਿਰ ਰਿਹਾ ਨਾ ਹੇਠਾਂ, ਸਿੱਧਾ ਜਾ ਕੇ ਜਦ ਭਰ ਜਾਂਦੀ ਹੈ ਪਾਣੀ, ਇੱਕ ਤੁਪਕਾ ਵੀ ਐ ਨਹੀਂ ਵੀ ਖਰਾਬ ਨਹੀਂ ਹੁੰਦਾ। ਫਿਰ ਇਹ ਚਾਹੀਦਾ ਹੁੰਦਾ ਡੰਗਰਾਂ ਨੇ ਪਾਣੀ ਪੀਣਾ ਜੋ ਵੀ ਹੈ, ਉਹ ਇੱਥੇ ਕੰਮ ਆ ਜਾਂਦਾ। ਚਲੋ ਠੀਕ ਹੈ ਜੀ, ਫਿਰ ਚੱਲਦੇ ਹਾਂ। ਓਕੇ ਬਾਏ ਬਾਏ ਜੀ। ਅਸੀਂ ਚੱਲੇ ਆਂ ਜੀ ਹੁਣ ਆਪਣੇ ਪਿੰਡ ਨੂੰ। ਪਹਿਲਾਂ ਹੁਣ ਮੱਥਾ ਟੇਕ ਲਈਏ ਜਾ ਕੇ ਫਤਿਹਗੜ੍ਹ ਸਾਹਿਬ। ਚਲੋ ਜੀ। ਲਓ ਜੀ, ਹੋ ਗਈ ਇੱਥੇ ਤਾਂ ਆਪਣੀ ਵਿਦਾਇਗੀ ਤੇ ਹੁਣ ਆਪਾਂ ਜਾ ਰਹੇ ਹਾਂ ਫਤਿਹਗੜ੍ਹ ਸਾਹਿਬ। ਦੇਖੀ ਇੱਥੇ ਹੀ ਬੰਦ ਕਰਤਾ ਜੀ, ਬਸ ਨਾਕਾ ਲਾਤਾ। ਦੇਖੋ ਵੀ ਬੰਦ ਕਰਿਆ ਬਾਈ ਆ ਦੇਖੋ। ਬਾਕੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਕਰਕੇ ਨਾ ਜੀ ਫਿਰ ਅੱਗੇ ਜਾ ਆਇਆ। ਇੱਧਰ ਨੂੰ ਆਇਆ ਰਮਨ। ਆ ਗੁਰਦੁਆਰਾ ਸਾਹਿਬ ਕੋਲ ਤੇ ਮੱਥਾ ਟੇਕਦੇ ਹਾਂ ਹੁਣ ਆਪਾਂ। ਸਾਹਮਣੇ ਗੁਰਦੁਆਰਾ ਸਾਹਿਬ ਆ ਗਏ। ਤੇ ਰੁਮਾਲ ਲੈਣੀ ਸੀ ਰਮਨ, ਰੁਮਾਲ ਲੈ ਲਈਏ? ਮੈਂ ਤਾਂ ਰੁਮਾਲ ਭੁੱਲਿਆ ਆਇਆ ਗੱਡੀ 'ਚ ਇੱਥੇ। ਹਾਂ ਹਾਂ, ਬਸ ਹੁਣ ਸ਼ਹੀਦੀ ਜੋੜ ਮੇਲਾ ਸ਼ੁਰੂ ਹੈ ਅੱਜ ਤੋਂ। ਬਿਲਕੁਲ ਅੱਗੇ ਫਿਰ ਗੱਡੀ ਲੰਘਣ ਹੀ ਨਹੀਂ ਦੇਣੀ ਅੱਗੇ ਤਾਂ ਜੀ। ਹੁਣ ਲੋਕ ਕਈ ਤਾਂ ਐਨ ਗੁਰਦੁਆਰਾ ਸਾਹਿਬ ਦੇ ਨੇੜੇ ਵੀ ਗੱਡੀਆਂ ਲਿਆਏ, ਪਰ ਇਹ ਪਹਿਲਾਂ ਲਿਆਏ ਤਾਂ ਕਰਕੇ ਉਰੇ ਲੰਘਣ ਦੇਤੀਆਂ ਹੋਈਆਂ ਪੁਲਿਸ ਵਾਲਿਆਂ ਨੇ। ਮਾੜਾ ਇੱਥੇ ਰੁਮਾਲ ਲੈ ਲਈ, ਆ ਜਾ। ਇੱਕ ਮਿੰਟ, ਕਿਹੜਾ ਲਈਏ ਰਮਨਾ? ਖਿੱਚੀ
ਕਿਹੜਾ ਲਾਉਣਾ ਜੋ?
ਜਿਹੜਾ ਮਰਜ਼ੀ ਲਾ ਦੇ। ਆ ਆ ਲਾ ਦੇ, ਆ ਆ ਲਾ ਦੇ, ਆ ਇਹ ਲਾ ਦੇ।
ਨਹੀਂ, ਤੂੰ ਆਪਣੀ ਹੋ ਆ ਲਾ ਦੀ।
ਕਿੰਨੇ ਦਾ?
ਹਲੋ ਭਾਜੀ, ਤੀਹ ਰੁਪਏ ਦਾ ਭਾਜੀ।
ਕਿੰਨੇ ਦਾ? ਆ ਲੈ, ਆ ਫੜੀ ਨਾ, ਉਹਨਾਂ ਨੂੰ ਪੈਸੇ ਦੇ ਦੇ ਇਹਨਾਂ ਨੂੰ। ਫੜੀ ਲੈ ਲਾ। ਕੀ ਯਾਰ, ਇਹਦੇ ਕਿੰਨੇ ਪੈਸੇ ਨੇ?
ਉਹ ਭਾਜੀ ਨਹੀਂ ਅੰਦਰ ਹੀ ਆ।
ਆ ਦੱਸੀ ਬਈ ਉਹ ਇਹਦਾ ਕਿੰਨੇ ਨੇ?
ਪੰਜਾਹ ਰੁਪਏ ਹੋ ਗਏ।
ਲੈ ਲਿਆ ਆ ਫੜਾ ਦੇ। ਦਿਖਾਵਾਂ ਹੁਣ ਤੁਹਾਨੂੰ ਭੀੜ। ਤੇ ਆ ਪਰਚੀ ਉੱਥੇ ਪਾ ਦੀ ਹਨਾ। ਚੱਲ ਮੈਂ ਪਾ ਦੂੰਗਾ, ਆ ਜਾ ਚੱਲ।
ਵਾਹਿਗੁਰੂ ਸੱਚੇ ਪਾਤਸ਼ਾਹ। ਬੜੀ ਕਿਰਪਾ ਕਰੇ, ਤੰਦਰੁਸਤੀਆਂ ਬਖਸ਼ਿਓ। ਲਓ ਜੀ, ਮੱਥਾ ਟੇਕਿਆ, ਬਾਬਾ ਜੀ ਦੀ ਕਿਰਪਾ ਹੋਈ ਆ, ਮੱਥਾ ਤਾਂ ਅਸੀਂ ਟੇਕ ਲਿਆ। ਚੱਲੀਏ, ਮੱਥਾ ਟੇਕ ਲਿਆ ਜੀ ਅਸੀਂ ਨੇ। ਹੁਣ ਹੁਣ ਆਪਣੀ ਕਾਰ ਵੱਲ ਚੱਲੀਏ। ਕਹਿੰਦੀ ਚਲੋ ਕੋਈ ਨੀ, ਚਲੋ ਠੀਕ ਆ। ਆਏ ਆਏ, ਕੀ ਹਾਲ ਨੇ? ਹਾਂ, ਨਹੀਂ ਨਹੀਂ, ਗੋਲਾ ਉਹਨੂੰ ਅਸੀਂ ਬਾਬਾ ਜੀ ਨੇ ਕਿਰਪਾ ਕਰੀ ਆ, ਸਾਡਾ ਵੀ ਦਰਸ਼ਨ ਹੋ ਗਏ ਨੇ। ਤੇ ਹੁਣ ਕਿਹੜੀ ਮੰਡੀ ਚੋਂ ਲਿਆਇਆ?
ਖੰਨੇ ਸੇ।
ਅੱਛਾ, ਖੰਨੇ ਤੋਂ। ਅਮਰੂਦ ਬਾਈ ਬੜੀ ਘੈਂਟ ਚੀਜ਼ ਆ ਯਾਰ। ਅਮਰੂਦ ਲਾਓ, ਦੇਖੋ ਅਮਰੂਦ, ਦੇਖੋ ਕਿੱਡੇ ਕਿੱਡੇ ਨੇ ਅਮਰੂਦ। ਲਓ ਜੀ ਗਾਇਜ਼, ਆਪਾਂ ਮੱਥਾ ਟੇਕ ਲਿਆ ਜੀ, ਬਾਬਾ ਜੀ ਦੀ ਕਿਰਪਾ ਹੋ ਗਈ। ਤੇ ਮੱਥਾ ਟੇਕ ਕੇ ਭੀੜ ਤਾਂ ਵਾਕਈ ਬਹੁਤ ਸੀਗੀ। ਤੇ ਅਸੀਂ ਹੁਣ ਆਉਂਦੇ ਆਉਂਦੇ ਸਾਨੂੰ ਥੋੜੀ ਜਿਹੀ ਭੁੱਖ ਵੀ ਲੱਗ ਗਈ ਸੀ ਤੇ ਅਸੀਂ ਅਮਰੂਦ ਵੀ ਲੈ ਲਿਆ। ਹੂੰ। ਚਲੋ ਠੀਕ ਆ ਜੀ, ਹੁਣ ਮਿਲਦੇ ਆ ਆਪਾਂ, ਗੱਡੀ ਕੱਢ ਲਈਏ ਬਾਹਰ।
Thank you ਜੀ।
ਹਾਂਜੀ, ਅਸੀਂ ਜਾ ਰਹੇ ਹਾਂ ਜੀ ਹੁਣ ਪਿੰਡ ਨੂੰ, ਠੀਕ ਹੈ ਜੀ। ਬਾਕੀ ਦਾ ਬਲੌਗ ਆਪਾਂ ਪਿੰਡ ਕਰ।
ਗੁਰਦੁਆਰਾ ਸਾਹਿਬ ਮੱਥਾ ਵੀ ਟੇਕ ਗਿਆ ਆਪਣਾ ਤੇ ਬਾਕੀ ਉਹਨਾਂ ਨੂੰ ਦਵਾਈ ਵੀ ਦਵਾਤੀ ਸਾਰਾ। ਅੱਜ ਹੁਣ ਜਾ ਕੇ ਗੱਡੀ ਆਪਾਂ ਨੇ ਲਾਤੀ, ਫ੍ਰੀ ਹੋ ਗਏ। ਰਣਵੀਰ ਆਪਣੇ ਘਰ ਨੂੰ ਚੱਲਿਆ, ਹਨੇਰਾ ਹੋ ਗਿਆ। ਤੇ ਹੁਣ ਆਪਾਂ ਮਿਲਾਂਗੇ ਨਵੇਂ ਬਲੌਗ 'ਚ। ਅੱਜ ਦਾ ਬਲੌਗ ਕਿੱਦਾਂ ਲੱਗਿਆ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ, ਲਾਈਕ ਕਰਿਓ, ਕਮੈਂਟ ਕਰਿਓ, ਸ਼ੇਅਰ ਜ਼ਰੂਰ ਕਰਿਓ। ਓਕੇ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।